ਕੀ ਕਰਨ ਦੇ ਆ?
ਉਹ ਕੁਛ ਨਹੀਂ, ਭਈਆਂ ਦਾ ਡਿਆ ਹਿਸਾਬ ਕਿਤਾਬ ਜਿਹਾ ਕਰਨ।
ਅੱਛਾ, ਨਿਬੜ ਗਿਆ ਵਾ?
ਓਏ ਆਹੋ, ਉਹਨਾਂ ਨਾਲ ਗਿਆ ਸੀ ਯਾਰ ਪਹਿਲਾਂ 25,000 ਰੁਪਈਆ।
ਤੇ ਕੀ
ਮੈਂ ਚੱਲ ਜਿਹੜਾ ਵਾਧਾ ਵੂਧਾ ਉਹਨਾਂ ਨੂੰ ਦੇ ਦਿੰਨੇ ਆ।
ਚੱਲ ਵਧੀਆ, ਨਿਬੜਦਾ ਹੀ ਚੰਗਾ ਆ। ਜੇ ਹੋਰ ਵੀ ਕਿਤੇ ਦੇਣ ਦੂਣ ਵਾਲੇ ਤਾਂ ਦੇ ਕੇ ਕੰਮ ਨਿਬੇੜਨਾ ਸੀ।
ਨਾ, ਉਹਨਾਂ ਦੇ ਦੇਣ ਵਾਲੇ ਆ ਜਾਂ ਖਾਦਾਂ ਖੂਦਾਂ ਲਿਆਉਣੀਆਂ ਵਾ ਹੁਣ।
ਉਹੋ ਹੀ ਨਾ, ਫੇਰ ਜੋ ਦੇਣ ਵਾਲੇ ਹੋਣ ਨਾ ਪੈਸੇ, ਫੇਰ ਫਸਲ ਤੇ ਹੁੰਦਾ ਲੈ ਇਹਦੇ ਦੇਣੇ, ਉਹਦੇ ਦੇਣੇ ਆ। ਪਹਿਲਾਂ ਹਿਸਾਬ ਕਿਤਾਬ ਨਿਬੇੜ ਲਓ ਸਾਰਿਆਂ ਦਾ।
ਐਰਕੀ ਮੇਰਾ ਇਰਾਦਾ ਵਾ ਵੀ ਨਗਦੀ ਲਿਆਉਂਦਾ ਸਾਰਾ।
ਨਹੀਂ ਨਹੀਂ, ਨਗਦ ਚੰਗਾ ਆ।
ਖਾਦ ਖੂਦ ਲਿਆਉਣੀ ਸਾਰੀ ਨਗਦੀ ਲਿਆਉਣੀ ਆ।
ਨਗਦ ਚੰਗਾ ਵਾ, ਮੁੜ ਕੇ ਉਹ ਜਿੰਨੇ ਕੁ ਆਉਂਦੇ ਉਹਦੇ ਵਿੱਚੋਂ ਅੱਧ ਤੇ ਉਦਾਂ ਹੀ ਚੱਲ ਜਾਂਦਾ ਵਾ ਦੇਣ ਦੂਣ ਵਾਲਿਆਂ ਦਾ ਹੀ।
ਓਏ ਉਹੋ ਤੇ ਮੈਂ ਕਹਿਣ ਡਿਆ ਤਾਂ ਹੀ।
ਤੇ ਚੱਲ ਇਹ ਆ ਵੀ ਜਿਹੜੇ ਚਾਰ ਆਉਣਗੇ ਬਚਣਗੇ ਤਾਂ ਸਹੀ।
ਭਈਆਂ ਭੁਈਆਂ ਦੇ ਚੱਲ ਗਏ ਆ ਸਾਰੇ।
ਅੱਛਾ।
ਤੇ ਚੱਲ ਇਹ ਆ ਵੀ ਜਿਹੜਾ 5-6 ਹਜ਼ਾਰ ਉਹਨਾਂ ਦਾ ਬਚੂਗਾ ਉਹ ਦੇ ਦਾਂਗੇ ਇਹਨਾਂ ਨੂੰ। ਸ਼ਾਮਾਂ ਨੂੰ ਆਉਂਦੇ ਹੀ ਆਵਾਂਗੇ।
ਚੱਲ ਵਧੀਆ ਵਾ।
ਆਹੋ।
ਤੇ ਮੈਂ ਵੀ ਆਈ ਬਸ ਕੰਮ ਕੁੰਮ ਹੀ ਕਰਕੇ।
ਨਿਬੜ ਗਿਆ ਵਾ?
ਨਿਬੜ ਗਿਆ, ਬਸ ਕਰ ਲਈ ਸਾਫ ਸਫਾਈ ਤੇ ਲੱਗੀ ਕੱਪੜੇ ਦੋ ਧੋਣ ਤੇ ਮੈਂ ਤੁਹਾਡੇ ਵੱਲ ਆ ਗਈ। ਤੇ ਮੈਂ ਆਖਣ ਦੀ ਸੀ ਵੀ ਤੇ ਹੋ ਨਾ ਆਉਂਦੇ ਉਹ ਕੋ ਦੀਦੀ ਕੋ।
ਕੁੜੀ ਕੋ?
ਆਹੋ।
ਕੀ ਕਰਨ ਜਾਣਾ ਉੱਥੇ?
ਲੈ, ਕੀ ਕਰਨ ਜਾਣਾ, ਆਪੇ ਤੇ ਉਦਣ ਕਹਿਣ ਦੇ ਸੀ ਵੀ ਚੱਲੀ ਚੱਲੀ, ਤੇ ਮੈਂ ਕਿਹਾ ਫੇਰ ਕਿਸੇ ਦਿਨ ਚੱਲ ਜਾਂਗੇ, ਤੇ ਅੱਜ ਮੇਰੇ ਤੇ ਚਲੋ ਹੁੰਦੇ ਹੀ ਆ।
ਉਹ ਮੈਂ ਤੇ ਉਦੋਂ ਤੈਨੂੰ ਕਿਹਾ ਸੀ ਵੀ ਨਾਲ ਚੱਲ, ਚੱਲ ਉਹਨੂੰ ਵੀ ਹੌਸਲਾ ਹੋ ਜਾਂਦਾ ਵੀ ਆਈ ਆ। ਉਦੋਂ ਮੈਨੂੰ ਪੁੱਛਣ ਵੀ ਡਈ ਵੀ ਚੱਲ ਉਹਨੂੰ ਲੈ ਆਉਂਦਾ ਨਾਲ। ਤੇ ਹੁਣ ਜੇ ਗਏ ਤੇ ਉਹਨੇ ਕਹਿਣਾ ਵੀ ਪੈਸੇ ਦੇ ਦਿੱਤੇ ਆ ਮੈਂ ਤੇ ਖਰੇ ਤਾਂ ਆ ਗਈ। ਰੁਕ ਜਾ ਹੁਣ ਦੋ ਚਾਰ ਦਿਨ।
ਹੈਗੀ ਉਦੋਂ ਤੇ ਮੈਂ ਤਾਂ ਨਹੀਂ ਗਈ ਨਾਲ ਵੀ ਐਵੇਂ ਨਾ ਕੰਮ ਹੀ ਪੈਸੇ ਧੇਲੇ ਦਾ, ਤੇ ਫੇਰ ਹਨਾ ਜੇ ਉੱਥੇ ਐਵੇਂ ਹੁੰਦਾ ਵੀ ਚਾਹੇ ਮੈਂ ਰੱਖਣੇ ਆ ਚਾਹੇ ਕਿੱਦਾਂ ਵਾ, ਤੇ ਫੇਰ ਐਵੇਂ ਉਧਰ ਉਧਰ ਗੱਲਬਾਤ ਹੁੰਦੀ।
ਓਏ ਉਹਨਾਂ ਨੇ ਕੋਈ ਗੱਲ ਹੀ ਨਹੀਂ ਕੀਤੀ ਵਿਚਾਰਿਆਂ ਨੇ।
ਮੈਂ ਤਾਂ ਨਹੀਂ ਗਈ ਨਾਲ।
ਉਹ ਤੇ ਭਾਜੀ ਆਪ ਕਹਿਣ ਡਿਆ ਵੀ ਜੇ ਹੋਰ ਵੀ ਕਿਤੇ ਕਰਨੀ ਆ ਤੇ ਤੂੰ ਭਰਾ ਫੋਨ ਕਰਦੀ, ਅਸੀਂ ਆਪ ਆ ਜਾਂਗੇ। ਹੋਰ ਦੱਸ ਉਹ ਕੀ ਕਰਨ।
ਚੱਲ ਕਰ ਦਿੱਤਾ ਤੇ ਸਭ ਤੋਂ ਵਧੀਆ ਆ, ਮੈਂ ਤਾਂ ਗਈ ਨਹੀਂ ਵੀ ਨਹੀਂ ਮਾੜੀ ਗੱਲ ਨਹੀਂ, ਚੰਗੀ ਗੱਲ ਵਾ।
ਉਹ ਨਹੀਂ ਨਹੀਂ, ਅਜੇ ਰੁਕ ਕੇ ਜਾਂਦੇ ਆ, ਜੋ ਟਾਈਮ ਹੋਊਗਾ ਉਦੋਂ ਚੱਲ ਜਾਂਗੇ। ਹੁਣੇ
ਚੱਲ ਉਹ ਮਰਜ਼ੀ ਤੁਹਾਡੀ, ਜੇ ਜਾਣਾ ਤਾਂ ਵੀ ਠੀਕ ਆ, ਮੇਰਾ ਤਾਂ ਫਰਜ਼ ਬਣਦਾ ਕਹਿਣ ਦਾ।
ਪੈਸੇ ਦੇ ਦਿੱਤੇ ਆ ਤੇ ਹੁਣ ਦੋਵੇਂ ਜੀ ਆਉਣ ਡੈ ਪਏ ਆ ਤੇ ਉਦਾਂ ਕੱਲਾ ਹੁੰਦਾ ਸੀ।
ਚੱਲ ਮੇਰਾ ਫਰਜ਼ ਹੀ ਕਹਿਣ ਦਾ ਵੀ ਜਾਣਾ ਵਾ, ਫੇਰ ਨਾ ਤੁਸੀਂ ਆਖੋ ਵੀ ਲੈ ਵੀ ਉਦਣ ਆਖਿਆ ਸੀ ਤੇ ਤੁਰੀ ਨਹੀਂ ਜਾਏ ਕਿੱਦਾਂ ਵਾ।
ਓਏ ਹੁਣ ਸੱਚੀ ਹੋਣ ਦਾ ਕੀ ਫਾਇਦਾ?
ਹੁਣ ਮੈਨੂੰ ਨਾ ਕੱਲ ਨੂੰ ਮੁੜ ਕੇ ਆਖਿਓ ਵੀ
ਚਾਹੇ ਤੇ ਉਦਾਂ ਤੁਰਦੀ ਮੇਰੇ ਨਾਲ ਫੇਰ ਹੀ।
ਉਦਣ ਦੀ ਗੱਲ ਉੱਥੇ ਰਹਿਣ ਦੋ, ਤੁਸੀਂ ਅੱਜ ਦੀ ਗੱਲ ਕਰੋ ਹਾਂ।
ਚੱਲ ਜਾਂਗੇ ਹੁਣ ਜਿੱਦਾਂ ਟਾਈਮ ਲੱਗੂਗਾ ਕਿ।
ਚੱਲ ਵੇਖ ਲਓ, ਉਹ ਤੇ ਮਰਜ਼ੀ ਤੁਹਾਡੀ, ਜਾਣਾ ਜਾਓ ਤਾਂ ਵੀ, ਜਾਣਾ ਤਾਂ ਵੀ ਕੋਈ ਨਹੀਂ। ਦੱਸ, ਜੇ ਮੈਂ ਹੁਣ ਆਖਣ ਦੀ ਆ ਜਾਣ ਵੱਲੋਂ ਵੀ ਚੱਲ ਜਾ ਕੇ ਤੇ ਹੋ ਆਉਂਦੇ ਆ, ਹੁਣ ਅਸੀਂ ਮੈਂ ਨਹੀਂ ਜਾਣਾ, ਉਹ ਕੀ ਆਖਣਗੇ? ਉਦਣ ਨਾ ਭਲਾ ਕੁਛ ਕਹਿੰਦੇ, ਉਦਣ ਤਾਂ ਬਸ ਇੱਕੋ ਹੀ ਗੱਲ ਕਰੀ ਜਾਂਦੇ ਸੀ, ਚੱਲ ਚੱਲੀਏ, ਚੱਲ ਚੱਲੀਏ, ਇੱਕੋ ਹੀ ਗੱਲ ਹੀ। ਤੇ ਹੁਣ ਜੇ ਮੈਂ ਆਪ ਕਹਿਣ ਦੀ ਆ ਤੇ ਹੁਣ ਇਹ ਨਹੀਂ ਕੋਈ ਨਹੀਂ, ਫੇਰ ਚੱਲ ਜਾਂਗੇ। ਚੱਲ ਮਰਜ਼ੀ ਇਹਨਾਂ ਦੀ, ਮੈਂ ਉੱਥੇ ਕਿੱਡਾ ਕੁ ਨੂੰ ਮਿਲ ਕੇ ਤੇ ਉੱਥੇ ਜੱਫੀਆਂ ਪਾਉਣੀਆਂ ਵਾ, ਤੇ ਜੇ ਜਾਣਾ ਵਾ ਤਾਂ ਵੀ ਠੀਕ ਵਾ, ਜੇ ਨਹੀਂ ਜਾਣਾ ਤੇ ਤਾਂ ਵੀ ਕੋਈ ਨਹੀਂ। ਚੱਲ ਮੈਂ ਤੇ ਇਹ ਕਰਕੇ ਡਈ ਸੀ ਕਹਿਣ ਵੀ ਚੱਲ ਜਿਹੜੀ ਪੈਲੀ ਪੁਲੀ ਹੈਗੀ ਆ, ਚੱਲ ਨਾਂ ਨੂੰ ਲੱਗ ਜੇ ਤੇ ਕੰਮ ਨਿਬੜ ਜੂਗਾ। ਬਸ ਆਹ ਵਾਲੇ ਕੰਮ ਹੋ ਗਏ ਨਾ ਸਾਰੇ, ਫੇਰ ਨਹੀਂ ਕੋਈ ਮੈਨੂੰ ਡਰ ਹੈਗਾ। ਮੇਰੇ ਵੱਲੋਂ ਆਵੇ ਤੇ ਨਾ ਆਵੇ, ਜੇ ਇਹਨਾਂ ਨੇ ਖੜਨਾ ਵੀ ਉੱਥੇ ਤਾਂ ਵੀ ਠੀਕ ਵਾ, ਜੇ ਨਾ ਖੜਨਗੇ ਤੇ ਤਾਂ ਵੀ ਕੋਈ ਗੱਲ ਨਹੀਂ। ਪਰ ਇਹਦਾ ਇੱਕ ਦੋ ਵਾਰ ਆਖੂੰਗੀ, ਜੇ ਤੇ ਚੱਲ ਜਾਣਗੇ ਨਾ, ਫੇਰ ਤੇ ਚੱਲ ਚੰਗਾ ਹੀ ਆ। ਵੇਖੋ ਹੁਣ ਕੀ ਕਰਦੇ, ਗਾੜੀ ਮਰਜ਼ੀ ਇਹਨਾਂ ਦੀ।
ਚੱਲ ਚੰਗਾ ਕੀਤਾ ਰਮਨ ਭੈਣ, ਤੂੰ ਆ ਗਈ ਆ। ਮੈਂ ਤਾਂ ਘਰ ਗਈ ਸੀਗੀ ਤੇ ਮੈਨੂੰ ਭਾਜੀ ਨੇ ਦੱਸਿਆ ਵੀ ਆਪਣੇ ਭਰਾ ਨਾਲ ਚਲ ਗਈ ਆ ਉਹ।
ਮੈਨੂੰ ਵੀ ਇਹਨਾਂ ਨੇ ਦੱਸਿਆ ਸੀ ਵੀ ਆਈ ਸੀ ਜੀਵਨ। ਤੇ ਮੈਂ ਕਿਹਾ ਚੱਲ ਨਾਲੇ ਮੈਂ ਹਵੇਲੀਓਂ ਹੋ ਆਉਂਦੀ ਆ, ਨਾਲੇ ਮੈਂ ਉਧਰੋਂ ਹੋਊਂਗੀ।
ਅੱਛਾ। ਅੱਛਾ ਅੱਛਾ।
ਵਿਚਾਰੀ ਮਸਾਂ ਹੀ ਆਈ ਤੇ ਮੈਂ ਆਉਂਦੇ ਨੂੰ ਘਰ ਨਹੀਂ ਟੱਕਰੀ।
ਚੱਲ ਕੋਈ ਗੱਲ ਨਹੀਂ, ਫਿਰ ਕੀ ਆ, ਇਹ ਕਿਹੜਾ ਬੜਾ ਦੂਰ ਵਾ, ਮੈਂ ਫੇਰ ਆ ਜਾਊਂਗੀ।
ਹਾਂ, ਚੱਲ ਘਰਾਂ ਚੋਂ ਨਿਕਲਿਆ ਵੀ ਕਿੱਥੇ ਜਾਂਦਾ ਵਾ।
ਆਹੋ, ਨਿਕਲਿਆ ਤਾਂ ਨਹੀਂ ਜਾਂਦਾ। ਤੇ ਅੱਜ ਮੈਂ ਆਪਣਾ ਮਨ ਬਣਾ ਕੇ ਗਈ ਸੀਗੀ ਵੀ ਮੈਂ ਅੱਜ ਵਾਹਵਾ ਸਾਰੀਆਂ ਗੱਲਾਂ ਕਰਕੇ ਤੇ ਫੇਰ ਆਉਣਾ ਵਾ।
ਹਾਂ, ਚੱਲ ਕੋਈ ਨਹੀਂ, ਹੁਣ ਜਿੱਦਣ ਆਉਣਾ ਹੋਊ ਨਾ ਮੈਨੂੰ ਫੋਨ ਕਰਕੇ ਆਇਓ।
ਕੋਈ ਗੱਲ ਨਹੀਂ, ਫੋਨ ਕਰਕੇ ਆ ਜਾਊਂਗੀ।
ਆਹੋ, ਕਿਉਂ ਕਿਸੇ ਟਾਈਮ ਗਏ ਹੋਈਦਾ ਵਾ।
ਆਹੋ, ਤੇ ਮੈਨੂੰ ਇੱਕ ਗੱਲ ਦੱਸ ਵੀ ਲਵਲੀ ਨਾਲ ਕੀ ਕੰਮ ਪੈ ਗਿਆ ਸੀਗਾ?
ਲਵਲੀ ਨਾਲ ਭੈਣ ਜੀ ਕੰਮ ਕੀ ਪੈਣਾ ਵਾ।
ਹੂੰ।
ਮਾਤਾ ਦੇ ਨਾ ਪੈਸੇ ਸੀ।
ਅੱਛਾ।
ਮਾਤਾ ਨੇ ਵੀ ਜੋੜੇ ਸੀ, 16 ਲੱਖ ਰੁਪਈਆ ਨਾਂ ਸੀ ਉਹਦੇ।
16 ਲੱਖ?
ਆਹ 16 ਲੱਖ। ਤੇ ਇਹਨੇ ਪਤਾ ਪੁਤਾ ਕੀਤਾ ਬੈਂਕ ਚੋਂ ਵੀ ਕੁਝ ਹੈ ਵੀ ਆ ਮਾਤਾ ਦੇ ਕੋਲ ਕਿ ਨਹੀਂ।
ਲੈ ਵੇਖ ਲਾ। ਅੱਛਾ।
ਘਰ ਦੀ ਨੂੰ ਤੇ ਇਹੋ ਸ਼ੱਕ ਖਾ ਗਿਆ ਵੱਢ ਵੱਢ ਕੇ ਵੀ ਕੁੜੀ ਨੂੰ ਦੇ ਦਿੱਤੇ ਆ।
ਹੂੰ।
ਤੇ ਜਦੋਂ ਉਹਨਾਂ ਨੇ ਦੱਸਿਆ ਵੀ 16 ਲੱਖ ਵਾ, ਤੇ ਪਰ ਇਹ ਆ ਵੀ ਜਿੰਨੇ ਮਾਤਾ ਦੇ ਬੱਚੇ ਆ ਸਾਰਿਆਂ ਨੂੰ ਆਉਣਾ ਪੈਣਾ, ਸਾਈਨ ਕਰਨੇ ਪੈਣੇ ਆ।
ਅੱਛਾ ਅੱਛਾ।
ਤੇ ਫੇਰ ਉਹਨੇ ਤਾਂ ਮੈਨੂੰ ਫੋਨ ਵੀ ਨਹੀਂ ਕੀਤਾ।
ਅੱਛਾ, ਇਦਾਂ ਹੀ ਆ ਗਿਆ?
ਸਿੱਧਾ ਹੀ ਆ ਗਿਆ ਤੇ ਆਂਦਾ ਵੀ ਭੈਣ ਜਾਣਾ ਵਾ ਬੈਂਕ ਵਿੱਚ ਤੇ ਏਦਾਂ ਸਾਈਨ ਕਰਨੇ ਪੈਣੇ ਆ, ਪੈਸੇ ਆ।
ਠੀਕ ਵਾ। ਤੇ ਸਾਈਨ ਕਰ ਆਈ ਆ?
ਸਾਈਨ ਫਿਰ ਮੈਨੂੰ ਇਹਨਾਂ ਦੇ ਪਿਓ ਨੇ ਘੱਲਿਆ ਵੀ ਜਾ ਨਾਲ ਤੇ ਜਾ ਕਰਕੇ ਆ।
ਤੇਰਾ ਵੀ ਨਾ ਭੈਣ ਸਰਿਆ ਹੀ ਪਿਆ ਵਾ। ਹਾਂ ਨੀ ਤੇਰਾ ਕੰਮ ਮੈਨੂੰ ਚੰਗਾ ਲੱਗਾ। ਉਹਦੀ ਘਰ ਦੀ ਦੀ ਐਡੀ ਲੰਮੀ ਜ਼ਬਾਨ ਵਾ, ਹੈ ਬੋਲਣ ਲੱਗੀ ਤੇ ਵੇਂਦੀ ਨੀ ਕਿ ਵੀ ਮੇਰੀ ਨਨਾਣ ਵਾ, ਮੈਂ ਗਾੜੀ ਕਿੱਦਾਂ ਬੋਲਣਾ ਵਾ। ਤੇ ਕਮ ਸੇ ਕਮ ਉਹਨੂੰ ਤਾਂ ਨਾਲ ਲੈ ਕੇ ਆਉਂਦਾ, ਉਹਨੂੰ ਪਤਾ ਲੱਗਦਾ ਵੀ ਨਨਾਣ ਦੇ ਸਾਈਨ ਹੋਏ ਆ ਤੇ ਪੈਸੇ ਨਿਕਲੇ ਆ। ਆਹ ਨੀ ਮੈਨੂੰ ਗੱਲਾਂ ਚੰਗੀਆਂ ਲੱਗਦੀਆਂ।
ਇਹਨਾਂ ਮੈਨੂੰ ਘਲਾ ਤਾ, ਆਂਦੇ ਰਮਨ ਉਹਦੀਆਂ ਚੀਜ਼ਾਂ ਵਾ ਤੇ ਜਾ ਜਾ ਕੇ ਸਾਈਨ ਕਰ ਆ, ਅਸੀਂ ਕਿਉਂ ਗੱਲਾਂ ਕਰਾਉਣੀਆਂ ਵਾ।
ਪਤਾ ਕੀ ਗੱਲ ਆ, ਇੰਨਾ ਭੋਲਾਪਨ ਵੀ ਨੀ ਚੰਗਾ, ਠੀਕ ਵਾ ਨਾ? ਲੋਕੀ ਅੰਤਰੇ ਸਿਰ ਤੇ ਚੜ੍ਹ ਚੜ੍ਹ ਮੂਤਦੇ ਆ। ਇਹ ਕੋਈ ਗੱਲ ਹੋਈ ਭਲਾ? ਉਹਨੂੰ ਤੇ ਅਕਲ ਨੀ ਭਰਜਾਈ ਨੂੰ ਵੀ ਮੇਰੀ ਨਨਾਣ ਵਾ ਕੱਲੀ ਕੱਲੀ ਤੇ ਮੈਂ ਇਹਦੇ ਨਾਲ ਮਿਲਾਂ ਵਰਤਾਂ।
ਨਹੀਂ, ਅਕਲ ਹੈ ਨੀ ਗੀ ਉਹਨੂੰ।
ਤੇ ਇਹ ਪਤਾ ਵਾ ਕਿ ਉਹਦੇ ਸਾਈਨ ਕਰਾ ਕੇ ਪੈਸੇ ਕਢਾਉਣੇ ਆ। ਇਹਨਾਂ ਗੱਲਾਂ ਤੇ ਫਿਰ ਮੈਨੂੰ ਬੜੀ ਖਿਝ ਆਉਂਦੀ ਆ।
ਇਹਨਾਂ ਨੇ ਤੇ ਇਹ ਵੀ ਕਹਿ ਤਾ ਸੀ ਵੀ ਚੱਲ ਪੈਲੀ ਪੂਲੀ ਦਾ ਜੋ ਵੀ ਕੰਮ ਹੈਗਾ ਵਾ, ਸਾਈਨ ਸੂਨ ਜਿੱਥੇ ਕਰਾਉਣੇ ਕਰਾ ਲਓ ਇਹਦੇ ਕੋਲ।
ਕਰ ਦੋ ਕਰ ਦੋ, ਹੱਥ ਵਢਾ ਲਓ ਸਾਰੇ ਪਾਸੇ, ਚੰਗਾ, ਤੇ ਮੁੜ ਕੇ ਬੈਠੇ ਰਹੋ ਹੱਥ ਜੋੜ ਕੇ।
ਤੇ
ਤੇਰੇ ਤੇ ਮੁੰਡੇ ਦੇ ਵਿਆਹ ਵੀ ਨੀ ਕਿਸੇ ਨੇ ਆਉਣਾ, ਮੈਨੂੰ ਪਤਾ ਵਾ ਨਾ ਕਿੱਦਾਂ ਦੀ ਆ ਉਹ।
ਨਹੀਂ ਹੈ ਤੇ ਬੜੀ ਤੇਜ਼ ਵਾ, ਹੁਣ ਨਹੀਂ ਪੁੱਛਦੀ ਤੇ ਮੁੜ ਕੇ ਕਿਹਨੇ ਪੁੱਛਣਾ ਵਾ।
ਉਹੀ ਤੇ ਮੈਂ ਕਹਿੰਨੀ ਆ। ਤੇ ਭੈਣ ਇੰਨੇ ਭੋਲੇ ਬਣਿਆ ਨੀ ਸਰਦਾ ਹੁੰਦਾ, ਚੰਗਾ, ਥੋੜਾ ਬਹੁਤਾ ਦਿਮਾਗੋਂ ਵੀ ਕੰਮ ਲਿਆ ਕਰੋ।
ਮੈਨੂੰ ਪਰ ਇਹ ਗੱਲ ਕਹਿੰਦਾ ਸੀ ਜਦੋਂ ਬੈਂਕ ਚੋਂ ਆਏ ਨਾ ਤਾਂ ਆਂਦਾ ਭੈਣ 2-3 ਲੱਖ ਤੂੰ ਆਪਣੇ ਅਕਾਊਂਟ 'ਚ ਕਰਾ ਲਾ, ਮੈਂ ਕਰਾ ਦਿੰਦਾ ਵਾ।
ਹੂੰ।
ਮੈਂ ਕਿਹਾ ਉੱਥੇ ਆਂਦਾ ਸੀਗਾ।
ਉੱਥੇ ਆਂਦਾ ਸੀ?
ਮੈਂ ਕਿਹਾ ਨਹੀਂ, ਮੈਂ ਇਹ ਸੋਚਿਆ ਸੋਚੂਗਾ ਮੇਰੀ ਭੈਣ ਵੀ ਲਾਲਚ ਵਿੱਚ ਆ ਗਈ ਆ, ਪੈਸੇ ਲੈ ਕੇ ਫੇਰ ਸਾਈਨ ਕੀਤੇ ਆ, ਤੇ ਜੇ ਦੇਣੇ ਹੋਣਗੇ ਤੇ ਜੇ ਅਕਲ ਵਾਲਾ ਹੋਊ ਤਾਂ ਆਪੇ ਲੈ ਕੇ ਆਊਗਾ ਵੀ ਭੈਣ ਆ ਲੈ ਤੂੰ ਵੀ ਕੋਈ ਚੀਜ਼ ਲੈ ਲਾ।
ਲੱਲੀ ਲੱਲੀ ਝੋਲਾ ਕਰਕੇ ਫੜੀ ਭਰਾ ਕੋ ਹੁਣ ਪੈਸੇ, ਠੀਕ ਵਾ ਨਾ? ਹੁਣ ਨਾ ਤੈਨੂੰ ਮਿਲੀ ਫੁੱਟੀ ਕੌੜੀ ਉੱਥੋਂ, ਹੁਣ ਉੱਥੋਂ ਕੁਛ ਨਹੀਂ ਮਿਲਣਾ। ਜਿਹੜੀ ਉਹਦੀ ਘਰ ਦੀ ਆ ਉਹ ਦੇਣ ਦਊਗੀ ਪੈਸੇ?
ਬੜੀ ਤੇਜ਼ ਵਾ ਉਹ ਤੇ, ਉਹਨੇ ਤਾਂ ਉਦਣ ਮੈਨੂੰ ਛੱਡਣ ਨਹੀਂ ਆਉਣ ਦਿੱਤਾ।
ਉਹੋ ਤੇ ਗੱਲ ਵਾ, ਜਿਹੜੀ ਭਰਾ ਨੂੰ ਗਾਂਹ ਛੱਡਣ ਤੱਕ ਨਹੀਂ ਆਉਣ ਦਿੱਤਾ, ਉਹ ਤੂੰ ਕੀ ਸੋਚਿਆ ਵੀ ਤੈਨੂੰ ਪੈਸੇ ਦਊਗੀ? ਇੰਨੀ ਭੋਲੀ ਨਾ ਬਣ, ਦੁਨੀਆ ਬੜੀ ਤੇਜ਼ ਵਾ, ਠੀਕ ਆ ਨਾ? ਥੋੜਾ ਜਿਹਾ ਦਿਮਾਗ ਤੋਂ ਵੀ ਕੰਮ ਲਿਆ ਕਰੋ। ਇੱਜ਼ਤ ਕਰਾਉਣੀ ਆ ਨਾ, ਥੋੜੀ ਬਹੁਤੀ ਘੁੰਡੀ ਰੱਖੋ ਆਪਣੇ ਹੱਥ ਵਿੱਚ ਤੇ ਫੇਰ ਕੰਮ ਚੱਲਣਾ।
ਨਹੀਂ, ਇਹ ਤਾਂ ਤੁਹਾਡੀ ਗੱਲ ਠੀਕ ਵਾ।
ਹਾਂ, ਜੇ ਏਦਾਂ ਹੀ ਕੀਤਾ ਨਾ ਤੇ ਫਿਰ ਪਛਤਾਵੇ ਤੋਂ ਇਲਾਵਾ ਹੋਰ ਕੁਛ ਨਹੀਂ ਰਹਿਣਾ ਕੋਲ, ਪਛਤਾਉਣਾ ਪੈਣਾ ਹੀ ਓ।
ਚੱਲ ਨਹੀਂ, ਹੁਣ ਗਾਂਹ ਇਦਾਂ ਹੀ ਕਰੂੰਗੀ।
ਆਹ, ਮੈਨੂੰ ਬੜਾ ਦੁੱਖ ਲੱਗਦਾ ਤੁਹਾਡਾ ਜਦੋਂ ਇਹੋ ਜਿਹੀਆਂ ਗੱਲਾਂ ਤੋਂ ਸੁਣਨੀ ਆ ਨਾ।
ਉਦਾਂ ਤੇ ਭੈਣ ਜੀ ਘਰ ਮੈਂ ਠੀਕ ਠਾਕ ਵਾਂ, ਜਦੋਂ ਇਦਾਂ ਉਧਰ ਦੀ ਕੋਈ ਗੱਲ ਹੁੰਦੀ ਫੇਰ ਫਿਕਰ ਪੈਂਦਾ ਵਾ, ਨਹੀਂ ਤੇ ਉਦਾਂ ਚਲੋ ਬੜਾ ਵਧੀਆ ਕੰਮ ਚੱਲਣ ਡਿਆ ਵਾ ਹੁਣ।
ਤੇ ਕਾਹਨੂੰ ਫਿਕਰ ਕਰਨਾ ਵਾ? ਮਾਂ ਦੇ ਹੁੰਦਿਆਂ ਫਿਕਰ ਸੱਚਾ ਸੀਗਾ, ਹੁਣ ਕਾਹਦਾ ਫਿਕਰ ਵਾ? ਜਦੋਂ ਭਰਜਾਈ ਪੱਲੇ ਨੀ ਗੀ ਬੰਨ੍ਹਦੀ, ਹੁਣ ਨਾ ਫਿਕਰ ਕਰਿਆ ਕਰ ਕੋਈ ਵੀ।
ਹੈ ਤੇ ਇਦਾਂ ਹੀ ਆ।
ਆਹ।
ਆਇਓ ਤੁਸੀਂ ਕਿਸੇ ਦਿਨ ਘਰ।
ਕੋਈ ਗੱਲ ਨਹੀਂ, ਮੈਂ ਆਉਂਗੀ।
ਅੱਜ ਜਦੋਂ ਆਉਣਾ ਫੋਨ ਕਰਕੇ ਆਇਓ ਫਿਰ।
ਨਹੀਂ ਨਹੀਂ, ਮੈਂ ਫੋਨ ਕਰਕੇ ਆਉਂਗੀ, ਤੇ ਪਰ ਇੱਕ ਗੱਲ ਮੇਰੀ ਪੱਲੇ ਬੰਨ੍ਹ ਲਓ, ਆਪਣੇ ਹੱਥ ਨਾ ਵਢਾਇਓ ਸਾਰੇ।
ਆਹੋ।
ਠੀਕ ਵਾ ਨਾ?
ਨਹੀਂ ਨਹੀਂ, ਠੀਕ ਵਾ।
ਜੇ ਕਿਤੇ ਆਹ ਗੱਲ ਦਾ ਮੈਨੂੰ ਪਹਿਲਾਂ ਪਤਾ ਲੱਗ ਜਾਂਦਾ ਨਾ ਤੇ ਮੈਂ ਸਾਈਨ ਨਹੀਂ ਕਰਨ ਦੇਣੇ। ਮੈਂ ਕਹਿਣਾ ਸੀ ਕਿ ਉਹਨੂੰ ਕਹਿ ਪਹਿਲਾਂ ਆਪਣੇ ਭਰਾ ਨੂੰ ਕਿ ਭਰਜਾਈ ਨਾਲ ਲਿਆ ਲੱਦ ਕੇ ਆਪਣੀ, ਉਹਨੂੰ ਉਹਦੇ ਸਾਹਮਣੇ ਕਹਿ, ਉਹ ਕਹਿੰਦੀ ਤੈਨੂੰ ਵੀ ਕਰ ਸਾਈਨ, ਤੇ ਫਿਰ ਤੂੰ ਸਾਈਨ ਕਰਦੀ ਟੌਰ ਦੇ ਨਾਲ।
ਹਾਂ ਗਲਤੀ ਹਾਂ, ਮੇਰੇ ਕੋਲ ਵੀ ਗਲਤੀ ਹੋ ਗਈ ਨਾ, ਇਹ ਵੀ ਮੈਨੂੰ ਕਹੀ ਗਏ ਨਾਲ ਜਾ ਨਾਲ ਜਾ, ਤੇ ਚਲੋ ਹਨੇਰਾ ਹੋ ਗਿਆ, ਮੈਂ ਵੀ ਜਾਵਾਂ, ਮੈਨੂੰ ਉਡੀਕਦੇ ਹੋਣੇ।
ਆਹੋ।
ਆਇਓ ਤੁਸੀਂ ਘਰ।
ਤੈਨੂੰ ਕੱਪ ਕੇ ਚਾਹ ਬਣਾਉਣੀ ਆ।
ਨਹੀਂ ਨਹੀਂ, ਚਾਹ ਮੈਂ ਫੇਰ ਪੀਊਂ ਜਿੱਦਣ ਆਉਂਗੀ ਨਾ, ਹੁਣ ਚਾਹ ਪੀ ਕੇ ਹੀ ਜਾਊਂਗੀ। ਤੇ ਤੁਸੀਂ ਵੀ ਕਰ ਲਓ ਕੰਮ ਚੰਗਾ।
ਚੱਲ ਠੀਕ ਵਾ। ਨਹੀਂ, ਮੈਂ ਆਉਣਾ ਵਾ, ਕੋਈ ਗੱਲ ਨਹੀਂ, ਮੈਂ ਆਉਂਗੀ ਕਿਸੇ ਦਿਨ।
ਆਹੋ ਆਹੋ, ਆਇਓ ਫਿਰ।
ਹੈਂ? ਆਹੋ, ਚੱਲ ਠੀਕ ਵਾ। ਇਹ ਵੀ ਭੋਲੇ ਹੀ ਰਹੇ ਦੋਵੇਂ ਜੀ। ਇਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਵੀ ਅਗਲੀ ਕਿੱਦਾਂ ਕਰਨ ਡਈ, ਅਗਲੀ ਤੇ ਝਾੜ ਝਾੜ ਮਾਰਨ ਡਈ ਇਹਨਾਂ ਨੂੰ। ਸ਼ਦੈਣੇ, ਤੇਰੇ ਤੇ ਪੇਕੇ ਹੀ ਮੁੱਕ ਜਾਣੇ ਆ। ਹੈਂ, ਤੇਰੀ ਮਾਂ ਹੀ ਤਿੰਨਾ ਤੇਰੇ ਨਾਲ ਕਰਦੀ ਸੀਗੀ, ਭਰਾ ਜਿਹੜਾ ਭਰਜਾਈ ਦੇ ਪਿੱਛੇ ਲੱਗ ਗਿਆ ਵਾ, ਉਹ ਉਦੋਂ ਨੀਗਾ ਸੋਚਦਾ ਵੀ ਮੇਰੀ ਭੈਣ ਵਾ, ਮੈਨੂੰ ਜਾ ਕੇ ਅੱਡੇ ਤੇ ਚੜਾਵਾਂ। ਉਦੋਂ ਜਿੱਦਾਂ ਭਰਜਾਈ ਕਹਿੰਦੀ ਚੁੱਪ ਕਰਕੇ ਮੂਮਣਾ ਜਿਹਾ ਬਹਿ ਜਾਂਦਾ ਵਾ। ਹੱਦ ਹੀ ਹੋਈ ਇਹਨਾਂ ਵਾਲੀ ਵੀ। ਇਹਨਾਂ ਚੀਜ਼ਾਂ ਦਾ ਬੜਾ ਹੀ ਦੁੱਖ ਲੱਗਦਾ ਮੈਨੂੰ ਤੇ।
ਉਹ ਜੀਵਨ, ਗੱਲ ਸੁਣੀ ਆ?
ਹਾਂਜੀ। ਆ ਗਈ ਜੇ। ਆ ਲਓ ਪਾਣੀ।
ਚੱਲ ਯਾਰ, ਤੇ ਲੱਗੀ ਹੋਣੀ।
ਮਾਰਿਆ ਹੀ ਫੇਰਾ। ਅੱਛਾ।
ਨਾਲੇ ਆਹ ਰਮਨ ਕਿੱਧਰ ਆਈ ਸੀ?
ਰਮਨ ਵਿਚਾਰੀ ਨੇ ਕਿੱਧਰ ਆਉਣਾ ਵਾ?
ਹੈਂ?
ਉਹੀ ਆ ਕਿ ਮੈਂ ਤਾਂ ਗਈ ਘਰ ਉਹਨਾਂ ਦੇ, ਮੈਂ ਕਿਹਾ ਚੱਲ ਗੱਲਾਂ ਬਾਤਾਂ ਕਰਕੇ ਆਉਣੀ ਆ, ਤੇ ਮੈਨੂੰ ਮਿਲੀ ਨਹੀਂ ਸੀ।
ਅੱਛਾ।
ਇਹ ਨਾ ਲਵਲੀ ਆਇਆ ਤੇ ਲਵਲੀ ਦੇ ਨਾਲ ਚਲ ਗਈ ਸੀਗੀ।
ਠੀਕ ਆ।
ਤੇ ਮੈਨੂੰ ਭਾਜੀ ਨੇ ਦੱਸਿਆ ਤੇ ਮੈਂ ਵਾਪਸ ਮੁੜ ਕੇ ਘਰ ਨੂੰ ਆ ਗਈ।
ਹਾਂ।
ਤੇ ਫੇਰ ਇਹਨੂੰ ਦੱਸਿਆ ਹੋਣਾ ਭਾਜੀ ਨੇ ਵੀ ਜੀਵਨ ਆਈ ਸੀ। ਤੇ ਉਹ ਫਿਰ ਹਵੇਲੀ ਫੇਰਾ ਮਾਰਨ ਆਈ, ਫਿਰ ਮੈਨੂੰ ਮਿਲ ਕੇ ਗਈ।
ਅੱਛਾ। ਠੀਕ ਹੈ, ਠੀਕ ਆ।
ਤੇ ਫਿਰ ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਤੂੰ ਕਿੱਥੇ ਗਈ ਸੀ ਲਵਲੀ ਨਾਲ?
ਪਤਾ ਸੁੱਖ ਸਾਂਦੀ ਆ?
ਹੈ ਤੇ ਸੁੱਖ ਸਾਂਦ ਹੀ ਆ, ਪਰ ਇੱਕ ਗੱਲ ਦੱਸਾਂ, ਇਹ ਨਾ ਦੋਵੇਂ ਜੀ ਬਹੁਤੇ ਭੋਲੇ ਆ।
ਹਾਂ। ਹੂੰ ਹੂੰ।
ਇਹਨਾਂ ਨੂੰ ਮਾਸਾ ਨੀਗਾ ਪਤਾ ਲੱਗਦਾ। ਹੁਣ ਵੇਖ ਲਓ ਵੀ 16 ਲੱਖ ਰੁਪਈਆ ਸੀ ਮਾਤਾ ਦੇ ਨਾਂ।
ਆਹੋ।
ਤੇ ਉੱਤੇ ਹੁਣ ਰਮਨ ਦੇ ਵੀ ਸਾਈਨ ਹੋਣੇ ਤੇ ਫੇਰ ਨਿਕਲਣੇ ਸੀਗੇ।
ਆਹੋ।
ਤੇ ਲਵਲੀ ਵੇਖ ਲਓ, ਜਦੋਂ ਆਪਣੀ ਜਨਾਨੀ ਦੀਆਂ ਅੱਗੇ ਗੱਲਾਂ ਮੰਨਦਾ ਵਾ, ਇਹਨੂੰ ਅੱਡੇ ਤੱਕ ਬੱਸ ਤੇ ਚੜਾਉਣ ਨਹੀਂ ਆਉਂਦਾ।
ਹੂੰ ਹੂੰ। ਹੂੰ।
ਹੈਂ, ਤੇ ਹੁਣ ਕਿੱਦਾਂ ਜਨਾਨੀ ਉਹਦੀ ਮੰਨ ਗਈ ਵੀ ਤੂੰ ਭੈਣ ਕੋਲ ਚਲ ਜਾ।
ਇਹ ਤੇ ਗੱਲ ਮਾੜੀ ਆ ਬਈ।
ਤੇ ਇਹਨੂੰ ਨਾਲ ਲੈ ਕੇ ਸ਼ਦੈਣ ਨੂੰ ਤੇ ਜਾ ਕੇ ਤੇ ਸਾਈਨ ਕਰਾ ਕੇ ਤੇ ਪੈਸੇ ਉਹਨੇ ਕਢਾ ਲੈਣੇ ਆ ਹੁਣ। ਤੇ ਜਦੋਂ ਮੈਨੂੰ ਦੱਸੀ ਇਹ ਗੱਲ ਤੇ ਫਿਰ ਤੇ ਮੈਂ ਮਾਰਾਂ ਮੱਥੇ ਨੂੰ ਹੱਥ, ਮੈਂ ਕਿਹਾ ਹਾਏ ਹਾਏ, ਤੂੰ ਕਿਸੇ ਦੀ ਸਲਾਹ ਹੀ ਲੈ ਲਿਆ ਕਰ।
ਵੀ ਭਰਜਾਈ ਤੇਰੀ ਦਾ ਨੱਕ ਤਾਂਹ ਵਾ ਤੇ ਇੰਨੀ ਉਹ ਗੱਲਾਂ ਕਰਦੀ ਆ, ਤੇ ਤੂੰ ਥੋੜਾ ਬਹੁਤਾ ਆਪਣਾ ਸਟੈਂਡ ਰੱਖ, ਹੈਂ? ਉਹਨੂੰ ਨਾਲ ਲੈ ਕੇ ਆਉਂਦਾ ਤੇਰੇ ਘਰ ਤੇ ਫੇਰ ਆਣ ਕੇ ਉਹ ਕਹਿੰਦੀ, ਤੈਨੂੰ ਕਹਿੰਦੀ, ਤੇ ਉਹਨੂੰ ਵੀ ਪਤਾ ਹੁੰਦਾ ਵੀ ਉਹਨੂੰ ਨਨਾਣ ਦੀ ਲੋੜ ਪਈ ਆ।
ਆਹ ਹਾਂ, ਵੀ ਭੈਣ ਹੈ ਮੇਰੇ ਨਾਲ ਚੱਲ ਹੈਂ, ਨਾਲੇ ਇਹਦੀ ਇੱਜ਼ਤ ਵੱਧ ਜਾਂਦੀ।
ਹੋਰ ਕੀ, ਇਹਦੀ ਇੱਜ਼ਤ ਵਧਣੀ ਵਧਣੀ ਸੀਗੀ। ਨਾਲੇ ਅਗਲੀ ਨੂੰ ਹੁਣ ਅਗਲੀ ਨੇ ਕਹਿਣਾ ਮੈਨੂੰ ਕੀ, ਜੋ ਮਰਜ਼ੀ ਦਾ ਭਰਾ ਕਰਦਾ ਫਿਰੇ ਨਾ ਕਰਦਾ ਫਿਰੇ, ਉਹਨੂੰ ਕਿਹੜਾ ਅਹਿਸਾਨ ਵਾ। ਠੀਕ ਆ ਨਾ?
ਬਿਲਕੁਲ, ਆ ਫੇਰ ਚੰਗੀ ਦੀ ਚੰਗੀ ਹੈ।
ਹੋਰ ਤੇ ਉਹਦੀ ਲੱਤ ਤੇ ਫੇਰ ਉੱਤੇ, ਤੇ ਘਰ ਗਈ ਨੂੰ ਤੇ ਫੇਰ ਨਹੀਂ ਕਵਾਉਣਾ ਉਹਨੇ।
ਉਹ ਤੇ ਨਹੀਂ ਹੋਣਾ, ਨਹੀਂ ਹੋਣਾ।
ਆਹੋ, ਤੇ ਮੈਂ ਤੈਨੂੰ ਇਹ ਗੱਲ ਕਹੀ
ਮੇਰੇ ਹਿਸਾਬ ਨਾਲ ਨਾ ਇਹਦਾ ਵੀ ਕੰਮ ਓਨਾ ਚਿਰ ਜਿੰਨਾ ਜਿਹਾ ਮਾੜਾ ਮੋਟਾ ਪੈਸਾ ਪਵਾਉਂਦਾ, ਤੇ ਇਹਦੀ ਵੀ ਛੁੱਟੀ ਪੱਕੀ ਕਰ ਦੇਣੀ ਇਹਨਾਂ ਨੇ।
ਪੱਕੀ ਭਰਾ ਜਿਹੜਾ ਭਰਜਾਈ ਮਗਰ ਲੱਗਾ ਵਾ, ਪਰ ਇਹਨੂੰ ਨਹੀਂ ਪਤਾ ਲੱਗਦਾ।
ਹੈਂ,
ਇਹ ਆਂਦੀ ਵੀ ਮੇਰਾ ਭਰਾ ਹੀ ਆ, ਮੇਰਾ ਖੂਨ ਵਾ, ਮੇਰਾ ਐਉਂ ਆ, ਮੇਰਾ ਜਿਉਂ ਆ। ਪਰ ਸਾਨੂੰ ਪਤਾ ਨਾ ਜੋ ਜੋ ਦੁਨੀਆ ਤੇ ਹੁੰਦਾ ਵਾ, ਭਰਾ ਵੀ ਭਰਜਾਈਆਂ ਦੇ ਹੋ ਜਾਂਦੇ ਮੁੜ ਕੇ।
ਬੜੀ ਮਾੜੀ ਗੱਲ ਵਧਿਆ ਤੇ ਹੈ।
ਮੈਨੂੰ ਬੜਾ ਦੁੱਖ ਹੋਇਆ ਜੇ ਇਹ ਗੱਲ ਦਾ, ਹੈ। ਚੁੱਪ ਕਰਕੇ ਜਾ ਕੇ ਤੇ ਸਾਈਨ ਕਰ ਆਈ ਆ। ਹੁਣ ਮੈਂ ਕਿਹਾ ਵੀ ਗਾਂਹ ਕੋਈ ਕੰਮ ਹੁੰਦਾ ਵਾ ਨਾ, ਤੇ ਮੈਂ ਕਿਹਾ ਪੁੱਛ ਲਿਆ ਕਰ ਮਾੜਾ ਜਿਹਾ। ਆਹ ਗੱਲ ਸੀਗੀ,
ਓਏ ਆਹੋ, ਬੰਦਾ ਮਾੜਾ ਮੋਟਾ ਪੜਿਆ ਲਿਖਿਆ ਤੇ ਬੰਦਾ ਵੇਖ ਹੀ ਲੈਂਦਾ ਉੱਥੇ, ਜਿਸ ਤਰ੍ਹਾਂ ਮਰਜ਼ੀ ਆ ਨਾ। ਉਹਨਾਂ ਨਾਲ ਭੈਣ ਭਰਾਵਾਂ ਦਾ ਪਿਆਰ ਬੜਾ ਵਾ, ਤੇ ਮੋਹ ਦੇ ਵਿੱਚ ਅੰਨੀ ਹੋਈ ਤੇ ਸਾਇੰਸ ਨੂੰ ਕਰਤੇ ਹੋਣੇ ਕਿਤੇ।
ਗੱਲ ਤੇ ਹਾਂ ਹੋਈ ਆ। ਮੈਨੂੰ ਚੜ ਗਿਆ ਗੁੱਸਾ। ਮੈਂ ਕਿਹਾ ਵੀ ਕਮ ਸੇ ਕਮ ਭੈਣੇ ਮੇਰੀ ਆ, ਮੈਨੂੰ ਹੀ ਪੁੱਛ ਲੈਂਦੀ ਮਾੜਾ ਜਿਹਾ, ਹੈਂ।
ਹੂੰ ਹੂੰ
ਤੇ ਆਂਦੀ ਪੁੱਛਣਾ ਪਛਣਾ ਮੈਂ ਕੀ ਸੀਗਾ, ਮੈਨੂੰ ਤੇ ਇਹੀ ਵੀ ਚੱਲ ਮੈਂ ਕੀ ਕਰਨੇ ਇਹਦੇ ਪੈਸੇ, ਵੀ ਇਹਦਾ ਹੱਕ ਵਾ ਮਾਤਾ ਦੇ ਪੈਸਿਆਂ ਦਾ।
ਆਹੋ,
ਆਂਦੀ ਓਦਾਂ ਮੈਨੂੰ ਕਹਿੰਦਾ ਸੀ ਵੀ 3 ਲੱਖ ਲੱਲਾ, ਤੇ ਆਂਦੀ ਮੈਂ 3 ਲੱਖ ਲੈ ਕੇ ਤੇ ਮੂੰਹ ਕਾਲਾ ਕਰਾਉਣਾ ਸੀਗਾ, ਫਿਰ ਕਹਿਣਾ ਸੀ ਭੈਣ ਤੇਰੀ ਲਾਲਚੀ ਆ, ਫਿਰ ਮਿਹਣੇ ਮਾਰਨੇ ਸੀਗੇ।
ਉਹ ਨਾਲੇ ਇਹ ਵੀ ਸਾਰੀ ਉਮਰ ਮੁੜ ਕੇ ਛਿੱਤਰ ਖਾਂਦਾ ਇਹਨਾਂ ਨੇ ਜਨਾਨੀ ਆਪਣੀ ਕੋ, ਵੀ ਤੇਰੀ ਭੈਣ ਨੇ ਕਿਹੜੀ ਘੱਟ ਕੀਤੀ, 3 ਲੱਖ ਉਹ ਵੀ ਲੈ ਹੀ ਗਈ ਸੀ।
ਸਹੀ ਗੱਲ ਵਾ। ਆਹ ਪੈਸੇ ਲੱਲੇ ਨੇ। ਤੇ ਹੁਣ ਤੇ ਮੈਂ ਇੰਨੀ ਗੱਲ ਉਹਨੂੰ ਕਹੀ ਆ ਵੀ ਗਾਂਹ ਕੋਈ ਚੱਕਰ ਇਹੋ ਜਿਹਾ ਹੋਊਗਾ ਨਾ, ਤੇ ਹੁਣ ਨਾ ਚਲ ਜੀ ਨਾਲ, ਤੇ ਹੁਣ ਨਾ ਸੈਨ ਕਰੀ, ਠੀਕ ਵਾ ਨਾ?
ਨਹੀਂ ਹੁਣ ਉਹਨੇ ਆਉਣਾ ਕਾਹਦਾ ਜਦੋਂ ਪੈਸੇ ਸਾਰਾ ਕਹਾਣੀ ਮੁੱਕ ਗਈ।
ਨਹੀਂ ਨਹੀਂ, ਕਹਾਣੀ ਅਜੇ ਮੁੱਕੀ ਨਹੀਂ ਨਾ, ਅਜੇ ਪੈਲੀ ਦੀ ਵੀ ਕੁੰਡੀ ਹੈਗੀ ਥੋੜੀ ਬਹੁਤੀ।
ਹੈਂ, ਇਹਦੇ ਨਾਂ ਹੈਗੀ ਰਮਨ ਦੇ ਨਾਲ ਪੈਲੀ?
ਮੈਨੂੰ ਤੇ ਲੱਗਦਾ ਵੀ ਹੈਗੀ ਆ, ਪਿੱਛੇ ਜੇ ਗੱਲ ਉੱਠੀ ਸੀਗੀ।
ਹੈਂ,
ਤੇ ਹੁਣ ਤੇ ਮੈਂ ਸਮਝਾਇਆ ਇਹਨੂੰ ਚੰਗੀ ਤਰ੍ਹਾਂ, ਮੈਂ ਕਿਹਾ ਮੈਂ ਬੜਾ ਕੁਛ ਵੇਖਿਆ ਵਾ ਦੁਨੀਆ ਤੇ, ਦੁਨੀਆ ਬਹੁਤ ਔਤਰੀ ਆ।
ਪੈਸਿਆਂ ਵਾਰੀ ਤੇ ਨਹੀਂ ਇਹਦੀ ਭਰਜਾਈ ਆਈ, ਤੇ ਪੈਲੀ ਵਾਰੀ ਜ਼ਰੂਰ ਆਊਗੀ ਵੀ ਭੈਣ ਆ ਚੱਲੀਏ ਤੇ ਆਉਂਗੇ ਤੇ ਜਾਊਂ, ਹਨਾ।
ਹੂੰ। ਜੇ ਤੇ ਚਲ ਗਈ ਤੇ ਫਿਰ ਤੇ ਸ਼ਦੈਣ ਹੀ ਹੋਊ, ਤੇ ਜੇ ਤੇ ਨਾ ਗਈ, ਥੋੜਾ ਬਹੁਤਾ ਸਟੈਂਡ ਰੱਖਿਆ ਆਪਣਾ, ਗੱਲਬਾਤ ਕਰਕੇ ਜਾਊਗੀ ਤੇ ਫਿਰ ਚੰਗੀ ਰਹਿ ਜਾਊਗੀ, ਪੇਕੇ ਵੀ ਥੋੜੀ ਬਹੁਤੀ ਇੱਜ਼ਤ ਹੋ ਜਾਊਗੀ ਇਹਦੀ, ਠੀਕ ਆ ਨਾ?
ਹਾਂ ਹਾਂ ਹਾਂ, ਬਿਲਕੁਲ ਬਿਲਕੁਲ। ਉਹ ਚੱਲ ਯਾਰ, ਉਹਦਾ ਵੀ ਦਿਮਾਗ ਖਰਾਬ ਹੈ।
ਹੂੰ।
ਵੀ ਇਹ ਤੂੰ ਇਸ ਤਰ੍ਹਾਂ ਕਰ ਵੀ ਕੋਈ ਚੀਜ਼ ਲੈ ਕੇ ਦੇ ਦੇ, 16-17 ਲੱਖ ਰੁਪਈਆ ਕਢਾ ਲਿਆ, ਕੋਈ ਫਰਿੱਜ ਬੰਦਾ ਲੈ ਦਾ, ਅੰਨੇ ਬਹਾਨੇ ਨਾਲ 20 ਚੀਜ਼ਾਂ ਹੁੰਦੀਆਂ ਵਾ।
ਚਲੋ ਹਾਂ, ਏਦਾਂ ਹੀ ਆ, ਪੈਸੇ ਦੇ ਪੁੱਤ ਵਾ ਸਾਰੇ।
ਉਹਨੂੰ ਸ਼ਰਮ ਹੀ ਹੈ ਨਹੀਂ ਆਪਦੀ ਕਿਸੇ ਗੱਲ ਦੀ ਹੈ। ਉਹ ਨਾਲੇ ਉਸ ਤਰ੍ਹਾਂ ਦੀ ਉਹਦੀ ਭਾਬੀ ਆ।
ਪਤਾ ਕੀ ਗੱਲ ਵਾ, ਉਹਦਾ ਨੱਕ ਬੜਾ ਉੱਚਾ ਵਾ, ਮੈਨੂੰ ਤੇ ਵੇਖ ਕੇ ਗੁੱਸਾ ਚੜ ਜਾਂਦਾ ਉਹਦੇ ਵੱਲ ਹੁਣ।
ਇੱਕ ਗੱਲ ਵਾ, ਹੁਣ ਮਾੜੀ ਜਿਹੀ ਤੜੀ ਮਾਰੂਗੀ ਨਾ ਰਮਨ ਵੀ, ਤੇ ਵੇਖੀ ਨੱਕ ਨੂੰ ਉਹਦਾ ਕਿੱਧਰ ਨੂੰ ਜਾਂਦਾ ਵਾ।
ਸਹੀ ਗੱਲ ਵਾ, ਵੇਖੇ ਮਗਰ ਮਗਰ ਤਰਲੇ ਕਰਦੇ ਫਿਰਦੇ।
ਉਹ ਤੇ ਗੱਲ ਵਾ ਕਿ
ਚੱਲ ਮੈਂ ਚਾਹ ਬਣਾ ਕੇ ਲਿਆਵਾਂ ਤੁਹਾਡੇ ਲਈ, ਤੁਸੀਂ ਨਹਾ ਲਓ ਉੱਠ ਕੇ।
ਆਹ ਚੱਲ ਇਸ ਤਰ੍ਹਾਂ ਕਰਨਾ, ਮੈਂ ਮਾੜਾ ਜਿਹਾ ਨਾ ਬਾਹਰ ਵੇਖਾਂ ਫਿਰ।
ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਣ ਡਈ ਕਿ ਇਹ ਕੀ ਸੋਚ ਕੇ ਮੈਨੂੰ ਕਹਿਣ ਡਈ ਆ ਵੀ ਪਿੰਡ ਚੱਲੀਏ ਉਹਨਾਂ ਦੇ। ਪੈਸੇ ਪੂਸੇ ਦੇ ਦਿੱਤੇ ਆ ਉਹਨਾਂ ਨੇ ਸਾਰੇ, ਮੈਨੂੰ ਤਾਂ ਹੋਣਾ ਵੀ ਚੱਲ ਹੁਣ ਸੱਚੀ ਹੋ ਜਾਨੀ ਆ ਵੀ ਮੈਂ ਉਦਣ ਦੀਦੀ ਆਉਣਾ ਸੀ, ਮੇਰਾ ਟਾਈਮ ਹੈ ਨਹੀਂ ਸੀ। ਮੈਂ ਤਾਂ ਹੁਣ ਉਹਨੂੰ ਕਹਿਣਾ ਸੀ ਵੀ ਉਹ ਡਈ ਕੰਮ ਧੰਦਾ ਕਰਨ ਦੇ ਨਾਲੇ ਕਹਿਣ ਡਈ ਮਗਰੋਂ ਨਾ ਕੋਈ ਆ ਜੇ। ਉਹਨੂੰ ਤਾਂ ਪਤਾ ਵਾ ਇਹਦੀਆਂ ਗੱਲਾਂ ਦਾ ਵੀ ਇਹ ਕਿਉਂ ਨਹੀਂ ਆਉਂਦੀ ਮੇਰੇ ਕੋਲ।
ਪਤਾ ਨਹੀਂ ਵੀ ਹੁਣ ਕੀ ਇਹਦੇ ਮਨ ਚ ਆਉਣ ਡਿਆ ਕੀ ਨਹੀਂ। ਚੱਲ ਕੋਈ ਗੱਲ ਨਹੀਂ, ਕਿਸੇ ਦਿਨ ਨਾਲ ਲੈ ਜਾਂਗੇ ਇਹਨੂੰ। ਚੱਲ ਇਹਦਾ ਵੀ ਮਨ ਹੌਲਾ ਹੋ ਜਾਊਗਾ। ਹੋ ਸਕਦਾ ਬਦਲ ਹੀ ਗਈ ਹੋਏ, ਕਹਿੰਦੀ ਹੋਏ ਵੀ ਚੱਲ ਕੋਈ ਗੱਲ ਨਹੀਂ, ਜੋ ਹੋ ਗਿਆ ਪਿੱਛੇ ਛੱਡ ਦਿੰਦੀ ਆ। ਹੁਣ ਗਾੜੀ ਦਾ ਤੇ ਪਤਾ ਨਹੀਂ ਵੀ ਕਿਉਂ ਕਹਿਣ ਡਈ ਆ ਉੱਥੇ ਜਾਣਾ ਵਾ। ਚੱਲ ਕੋਈ ਗੱਲ ਨਹੀਂ, ਅਜੇ 3 ਕਿੱਲੇ ਉਹਦੇ ਨਾਂ ਹੀ ਆ। ਜੇ ਹੋਊਗੀ ਔਖੀ ਤੇ ਉਹਨੂੰ ਮੈਂ ਕਹਿਣਾ ਵੀ ਤਿੰਨ ਦੇ ਤਿੰਨ ਹੀ ਰੱਖ ਛੱਡ ਤੂੰ, ਇਹਨੂੰ ਦਈ ਨਾ ਫਿਰ, ਆਪੇ ਰੋਂਦੀ ਰਹੇ। ਚੱਲ ਕੋਈ ਗੱਲ ਨਹੀਂ, ਹੁਣ ਜਿੱਦਣ ਕਹੂਗੀ ਨਾ ਫੇਰ ਉਦਣ ਕਹੂੰਗਾ ਵੀ ਚੱਲ ਚੱਲ ਜਾਂਦੇ ਆ ਫਿਰ।
ਚੱਲ ਸਬਜ਼ੀ ਤੇ ਬਣ ਗਈ ਆ, ਫੁਲਕੇ ਰਹਿ ਗਏ ਆ, ਠਹਿਰ ਕੇ ਲਾ ਲੈਣੀ ਆ। ਅੱਜ ਨਾ ਮੇਰਾ ਮਨ ਬੜਾ ਹੀ ਉਦਾਸ ਜਿਹਾ ਵਾ, ਪਤਾ ਨਹੀਂ ਕਿਉਂ ਮੈਨੂੰ ਬਾਰ-ਬਾਰ ਮੰਮੀ ਦੀ ਯਾਦ ਆਈ ਜਾਣ ਡਈ ਆ। ਕਿੱਦਾਂ ਮੈਂ ਜਾਣਾ ਪਿੰਡ, ਕਿੱਦਾਂ ਹੁੰਦਾ ਸੀ ਵੀ ਜਾਵਾਂ ਮੰਮੀ ਨੂੰ ਵੇਖ ਕੇ ਆਵਾਂ। ਹੁਣ ਤੇ ਨਾ ਮਨ ਜਿਹਾ ਏਦਾਂ ਬੁਝਿਆ ਹੀ ਰਹਿੰਦਾ ਵਾ। ਨਾ ਉਹਨੇ ਪੁਤਲੀ ਨੇ ਮੇਰਾ ਘਰ ਬਾਰ ਵੇਖਿਆ, ਨਾ ਕਿਤੇ ਇੱਥੇ ਆਈ। ਮਨ ਦੀਆਂ ਰੀਝਾਂ ਜਿਹੜੀਆਂ ਨਾ ਮਨ ਵਿੱਚ ਹੀ ਲੈ ਗਈ ਆਪਣੇ ਦੇ ਵਿੱਚ। ਪਤਾ ਨਹੀਂ ਕਿਉਂ ਅੱਜ ਨਾ ਕੁਛ ਵੀ ਚੰਗਾ ਜਿਹਾ ਨਹੀਂ ਮੈਨੂੰ ਲੱਗਣ ਡਿਆ। ਕਿੱਦਾਂ ਮੇਰੀ ਮਾਂ ਦੀਆਂ ਨਿਸ਼ਾਨੀਆਂ ਵਾ ਪਈਆਂ ਇੱਥੇ। ਹੁਣ ਇਹੋ ਹੀ ਚੀਜ਼ਾਂ ਰਹਿ ਗਈਆਂ ਵੇਖਣ ਵਾਸਤੇ। ਜਾਣ ਨੂੰ ਦਿਲ ਤੇ ਬੜਾ ਕਰਨ ਡਿਆ ਵਾ ਪਿੰਡ ਵੀ ਮੈਂ ਜਾਵਾਂ, ਜਿੱਥੇ ਜੰਮੀ ਪਲੀ ਆਂ, ਆਪਣਾ ਘਰ ਬਾਰ ਵੇਖ ਕੇ ਆਵਾਂ। ਪਰ ਨਾ ਕਿੱਦਾਂ ਜਾਵਾਂ? ਰੁਪਿੰਦਰ ਨੇ ਤਾਂ ਮੈਨੂੰ ਇੱਕ ਵਾਰ ਵੀ ਫੋਨ ਨਹੀਂ ਕੀਤਾ। ਕਿੱਦਾਂ ਉਦਣ ਮੇਰੇ ਹੱਥੋਂ ਉਹਨੇ ਚਾਬੀਆਂ ਖੋਹ ਲਈਆਂ, ਮਗਰ ਫੋਨ ਨਹੀਂ ਕੀਤਾ। ਕੀ ਕਰਾਂ ਹੁਣ? ਲਵਲੀ ਤਾਂ ਬਹੁਤ ਚੰਗਾ ਵਾ, ਦੋ ਵਾਰਾਂ ਹੋ ਗਿਆ ਵਾ। ਚੱਲ ਮੈਂ ਕਿਹੜਾ ਗੁੱਸਾ ਕਰਨਾ ਸੀ, ਨਾਲ ਆ ਜਾਂਦੀ ਉਹਦੇ। ਮੇਰੇ ਮਨ ਨੂੰ ਵੀ ਹੋ ਜਾਂਦਾ ਵੀ ਮੇਰੀ ਭਰਜਾਈ ਆਈ ਆ, ਚੱਲ ਮਾਵਾਂ ਦੀ ਜਗ੍ਹਾ ਤੇ ਹੁਣ ਭਰਜਾਈ ਆ। ਮੈਨੂੰ ਤਾਂ ਸਮਝ ਨਹੀਂ ਆਉਂਦੀ ਮੈਂ ਕਿੱਦਾਂ ਉੱਥੇ ਜਾਊਂਗੀ। ਦਿਲ ਵੀ ਕਰਦਾ ਵਾ ਤੇ ਜਦੋਂ ਇਹ ਗੱਲਾਂ ਸੋਚਦੀ ਆ ਨਾ, ਨਹੀਂ ਵੀ ਕਰਦਾ। ਪਰ ਹੁਣ ਮੈਨੂੰ ਲਵਲੀ ਦਾ ਕਰਕੇ ਤੇ ਜਾਣਾ ਹੀ ਪੈਣਾ ਵਾ। ਮੇਰਾ ਭਰਾ ਵਾ ਨਿੱਕਾ, ਮਾਂ ਵੀ ਹੈ ਨਹੀਂ ਆ ਤੇ ਪਿਓ ਵੀ ਹੈ ਨਹੀਂ ਆ। ਹੁਣ ਉਹਨਾਂ ਦੋਵਾਂ ਦੀ ਜਗ੍ਹਾ ਤੇ ਮੈਂ ਹੀ ਆ ਭੈਣ, ਮਾਂ ਵੀ ਮੈਂ ਤੇ ਪਿਓ ਵੀ ਮੈਂ। ਕਈ ਉਹਨੂੰ ਮੈਂ ਸਾਥ ਦੇਣੇ, ਕਈ ਉਹਨੂੰ ਮੈਂ ਸਲਾਹਾਂ ਦੇਣੀਆਂ ਵਾ। ਫਿਰ ਰੁਪਿੰਦਰ ਦੀ ਕਿਹੜੀ ਗੱਲ ਵਾ, ਭਰਜਾਈਆਂ ਇਦਾਂ ਹੀ ਕਰਦੀਆਂ ਹੁੰਦੀਆਂ ਵਾ। ਪਰ ਨਾ ਮੈਨੂੰ ਇੱਕ ਗੱਲ ਦਾ ਅਹਿਸਾਸ ਹੋਇਆ ਵਾ ਵੀ ਜਿਹੜੇ ਪੇਕੇ ਹੁੰਦੇ ਆ ਨਾ, ਉਹ ਮਾਵਾਂ ਨਾਲ ਹੀ ਹੁੰਦੇ ਆ। ਮਾਂ ਹੀ ਮਗਰ ਫੋਨ ਕਰਦੀ ਆ ਵੀ ਪੁੱਤ, ਤੈਨੂੰ ਆਈ ਨੂੰ ਇੰਨਾ ਚਿਰ ਹੋ ਗਿਆ ਵਾ, ਮੈਨੂੰ ਆਣ ਕੇ ਮਿਲ ਜਾ। ਅੱਜ ਨਾ ਮੇਰਾ ਦਿਲ ਜਿਹਾ ਨਹੀਂ ਲੱਗਣ ਡਿਆ, ਬੜਾ ਮਨ ਉਦਾਸ ਜਿਹਾ ਹੋਇਆ ਵਾ।
ਰਮਨ, ਰਮਨ।
ਹਾਂਜੀ।
ਕੀ ਗੱਲ ਹੋਈ ਆ, ਠੀਕ ਨਹੀਂ ਆ?
ਪਤਾ ਨੀ ਗਾ, ਉੱਠਿਆ ਜਿਹਾ ਨਹੀਂ ਜਾਣ ਡਿਆ, ਪਤਾ ਨਹੀਂ ਕੀ ਹੋਇਆ ਵਾ।
ਚਲ ਆ ਚਲੀਏ ਫਿਰ, ਡਾਕਟਰ ਕੋਲ ਦਵਾਈ ਦੂਈ ਲੈ ਆਈਏ।
ਨਹੀਂ, ਦਵਾਈ ਮੈਂ ਕਾਹਦੀ ਲਿਆਉਣੀ ਆ, ਠੀਕ ਵਾਂ ਮੈਂ।
ਉਹ ਮੇਰੀ ਗੱਲ ਸੁਣ, ਹੁਣ ਬੀਪੀ ਅੱਜ ਕੱਲ੍ਹ ਤੈਨੂੰ ਪਤਾ ਵੱਧ ਵੁੱਧ ਜਾਂਦਾ ਹੁੰਦਾ ਵਾ, ਗਰਮੀ ਬੜੀ ਆ, ਤੇ ਚਲ ਆ ਚਲੀਏ ਤੇ ਤੂੰ ਦਵਾਈ ਲੈ ਆਈਏ।
ਨਹੀਂ, ਮੇਰਾ ਬੀਪੀ ਨੀ ਗਾ ਵਧਿਆ, ਮੈਨੂੰ ਨਾ ਇੱਕ ਟੈਨਸ਼ਨ ਜਿਹੀ ਲੱਗੀ ਆ।
ਕਾਹਦੀ?
ਕੀ ਦੱਸਾਂ ਮੈਂ ਤੁਹਾਨੂੰ, ਮੇਰਾ ਨਾ ਅੱਜ ਧਿਆਨ ਆਪਣੇ ਪਿੰਡ ਵੱਲ ਵਾ।
ਅੱਛਾ।
ਮੇਰਾ ਬੜਾ ਦਿਲ ਕਰਨ ਡਿਆ ਵੀ ਮੈਂ ਪਿੰਡ ਜਾਵਾਂ।
ਜੇ ਪਿੰਡ ਜਾਣਾ ਵਾ ਤਾਂ ਕਰਨ ਨੂੰ ਭੇਜਾਂ ਤੇਰੇ ਨਾਲ ਤੇ ਜਾਂ ਪਿੰਡ ਹੀ ਫੇਰਾ ਮਾਰਿਆ।
ਨਹੀਂ ਨਹੀਂ, ਰਹਿਣ ਦਿਓ ਤੁਸੀਂ। ਜਾਣ ਨੂੰ ਮੇਰਾ ਦਿਲ ਤਾਂ ਵੀ ਨਹੀਂ ਕਰਦਾ। ਰੁਪਿੰਦਰ ਨੇ ਮੈਨੂੰ ਮਗਰ ਫੋਨ ਤੱਕ ਨਹੀਂ ਕੀਤਾ ਵੀ ਭੈਣ ਜੀ ਜਾਂ ਤੁਸੀਂ ਆਇਓ ਜਾਂ ਕਿੱਦਾਂ ਵਾ। ਚੱਲ ਫੋਨ ਨਹੀਂ ਕਰਨਾ, ਲਵਲੀ ਦੇ ਨਾਲ ਆ ਜਾਂਦੀ। ਚੱਲ ਮੇਰੇ ਮਨ ਨੂੰ ਵੀ ਥੋੜਾ ਜਿਹਾ ਹੋ ਜਾਂਦਾ ਵੀ ਮਾਵਾਂ ਦੀ ਜਗ੍ਹਾ ਤਾਂ ਹੁਣ ਮੇਰੀ ਭਰਜਾਈ ਆ, ਆਈ ਆ ਮੇਰੇ ਕੋਲ। ਉਹ ਵਿਚਾਰਾ ਇਕੱਲਾ ਆਇਆ, ਕੀ ਪਤਾ ਲੜ ਘੁਲ ਕੇ ਨਹੀਂ ਆਇਆ। ਸਾਰੀ ਗੱਲ ਤਾਂ ਮੈਨੂੰ ਦੱਸਦਾ ਨਹੀਂਗਾ ਵੀ ਜੇ ਮੈਂ ਭੈਣ ਨੂੰ ਦੱਸੀ ਤੇ ਭੈਣ ਫਿਕਰ ਕਰੂਗੀ, ਪਰ ਮੈਨੂੰ ਸੁੱਝਦੀ ਆ ਵੀ ਤਾਂ ਹੀ ਇਕੱਲਾ ਆਇਆ ਸੀ। ਉਹ ਗੱਲ ਨੂੰ ਲੈ ਕੇ ਨਾ ਬੜੀ ਟੈਨਸ਼ਨ ਜੀ ਆ, ਕੋਈ ਕੰਮ ਕਰਨ ਨੂੰ ਦਿਲ ਨਹੀਂ ਕਰਨ ਡਿਆ।
ਮੇਰੀ ਗੱਲ ਸੁਣ, ਉਹਦਾ ਨਾ ਟਾਈਮ ਲੱਗਾ ਹੋਊਗਾ, ਉਹ ਸੋਚਦੀ ਹੋਣੀ ਆ ਵੀ ਚੱਲ ਮੈਂ ਤੁਹਾਡੇ ਅੰਦਰ ਰੋਟੀ ਪਾਣੀ ਬਣਾਉਂਦੀ ਆ ਤੇ ਤੁਸੀਂ ਆਪਣੇ ਸਾਈਨ ਹੀ ਕਰਾਉਣੇ ਆ ਤੇ ਆ ਜਾਣਾ ਵਾ।
ਮੇਰੀ ਗੱਲ ਸੁਣੋ, ਜਦੋਂ ਭੈਣ ਭਰਾਵਾਂ ਨੂੰ ਮਿਲਣਾ ਹੋਵੇ, ਜਾਣਾ ਹੋਵੇ, ਫਿਰ ਕੰਮ ਨਹੀਂ ਵੇਖੀਦਾ। ਕਿਹੜਾ ਮਗਰ ਬਹੁਤ ਟੱਬਰ ਸੀਗਾ ਵੀ ਜਿਹਦਾ ਰੋਟੀ ਪਾਣੀ ਬਣਾਉਣਾ ਸੀ, ਦੋਵੇਂ ਤੇ ਜਾਣੇ ਆ। ਆਪ ਉਹ ਆ ਗਿਆ ਸੀ, ਇਹ ਵੀ ਨਾਲ ਆ ਜਾਂਦੀ, ਜਾ ਕੇ ਰੋਟੀ ਪਕਾ ਲੈਂਦੀ।
ਓਏ ਉਹ ਤੇ ਗੱਲ ਰਮਨ ਤੇਰੀ ਠੀਕ ਆ, ਪਰ ਹੁਣ ਆਪੋ ਆਪਣਾ ਦਿਮਾਗ ਹੀ ਆ।
ਮੇਰਾ ਜਾਣ ਨੂੰ ਨਾ ਦਿਲ ਨਹੀਂ ਕਰਦਾ। ਅੱਗੇ ਮੰਮੀ ਹੀ ਅੰਦਰ ਜਾਈਦਾ ਸੀ, ਜਿਹੜੀ ਚੀਜ਼ ਨੂੰ ਜੀ ਕਰਦਾ ਸੀ ਹੱਥ ਪਾਈਦਾ ਸੀ। ਉਹ ਵੀ ਪੁੱਛਦੀ ਹੁੰਦੀ ਸੀ, ਪੁੱਤ ਕਿਹੜੀ ਚੀਜ਼ ਦੀ ਲੋੜ ਵਾ, ਤੈਨੂੰ ਮੈਂ ਲੈ ਦਿੰਨੀ ਆ। ਪਰ ਹੁਣ ਤੇ ਨਾ ਉਹ ਘਰ ਇਦਾਂ ਲੱਗਦਾ ਜਿੱਦਾਂ ਬਗਾਨਾ ਜਿਹਾ ਵਾ। ਜਿੱਦਾਂ ਜਾਊਂਗੀ ਨਾ, ਬਾਹਰੋਂ ਹੀ ਬਹਿ ਕੇ ਆ ਜਾਣਾ ਵਾ। ਕਿਤੇ ਇੰਨੀ ਹਿੰਮਤ ਨਹੀਂ ਪੈਣੀ ਵੀ ਅੰਦਰ ਜਾਵਾਂ, ਕਿਸੇ ਚੀਜ਼ ਨੂੰ ਹੱਥ ਪਾ ਲਾਂ।
ਉਹ ਚੱਲ ਰਮਨ, ਫਿਰ ਹੁਣ ਪਹਿਲੀਆਂ ਵਾਲੀਆਂ ਗੱਲਾਂ ਤਾਂ ਨਹੀਂ ਲੱਭਣੀਆਂ ਸਾਰੀਆਂ।
ਸੱਚ ਹੀ ਆਂਦੇ ਆ, ਪੇਕੇ ਜਿਹੜੇ ਉਹ ਮਾਵਾਂ ਨਾਲ ਹੁੰਦੇ ਆ। ਭਰਾ ਭਰਜਾਈਆਂ ਭਾਵੇਂ ਲੱਖ ਵਾਰਾਂ ਹੋਣ, ਹਾਂ ਕਈ ਭਰਜਾਈਆਂ ਹੁੰਦੀਆਂ ਵੀ ਆ ਜਿਹੜੀਆਂ ਮਾਵਾਂ ਬਣ ਜਾਂਦੀਆਂ ਵਾ, ਪਰ ਰੁਪਿੰਦਰ ਪਤਾ ਨਹੀਂ ਕਿੱਦਾਂ ਦੀ ਆ, ਮੈਨੂੰ ਤਾਂ ਉਹਦੀ ਸੋਚ ਦੀ ਸਮਝ ਨਹੀਂ ਆਉਂਦੀ। ਅਜੇ ਪੈਲੀ ਬੰਨਾ ਸਭ ਕੁਛ ਉਹਦੇ ਕੋਲ ਵਾ, ਕਿੱਦਾਂ ਦਾ ਘਰ ਬਣਿਆ ਵਾ, ਤਾਂ ਵੀ ਇਦਾਂ ਕਰਦੀ ਆ।
ਉਹ ਚੱਲ ਰਮਨ, ਤੂੰ ਇਹੋ ਜਿਹੀਆਂ ਗੱਲਾਂ ਨਾ ਸੋਚਿਆ ਕਰ, ਤੇ ਜੇ ਤੇਰਾ ਦਿਲ ਕਰਨ ਡਿਆ ਨਾ ਤੇ ਮੈਂ ਕਰਨ ਨੂੰ ਕਹਿੰਦਾ ਵੀ ਜਾ ਮਿਲ ਆ।
ਨਹੀਂ, ਮੈਂ ਨਹੀਂ ਜਾਣਾ, ਰਹਿਣ ਦੋ, ਫੇਰ ਕਿਸੇ ਦਿਨ ਚਲ ਜੂੰਗੀ। ਪਰ ਨਾ ਅੱਜ ਮੇਰਾ ਮਨ ਬੜਾ ਦੁਖੀ ਆ, ਮੇਰਾ ਕੋਈ ਕੰਮ ਕਰਨ ਨੂੰ ਦਿਲ ਜਿਹਾ ਨਹੀਂ ਕਰਨ ਡਿਆ। ਪਤਾ ਨਹੀਂ ਕੀ ਹੋਇਆ ਸਰੀਰ ਨੂੰ, ਸਰੀਰ ਤੇ ਐ ਹੋਇਆ ਪਿਆ ਵਾ।
ਚੱਲ ਲੰਮੇ ਪੈ ਤੇ ਮੈਂ ਤੇਰੇ ਲਈ ਫਿਰ ਦਵਾਈ ਲੈ ਆਉਣਾ ਵਾ, ਡਾਕਟਰ ਨੂੰ ਦੱਸ ਕੇ ਵੀ ਇਦਾਂ ਦੀ ਆ ਗੱਲਬਾਤ ਵਾ।
ਚਲੋ ਠੀਕ ਆ।
ਆਹੋ ਚੱਲ।
ਤੁਹਾਨੂੰ ਮੈਂ ਕੀ ਦੱਸਾਂ ਵੀ ਜੋ ਇਹਨੇ ਮੇਰੇ ਨਾਲ ਕੀਤਾ ਸੀ, ਤੁਹਾਨੂੰ ਮੈਂ ਦੱਸ ਨਹੀਂ ਸਕਦੀ। ਜੇ ਤੁਹਾਨੂੰ ਇਹਨਾਂ ਗੱਲਾਂ ਦਾ ਪਤਾ ਲੱਗਾ ਨਾ, ਤੁਸੀਂ ਵੀ ਕਹਿਣਾ ਵੀ ਉਹ ਇਦਾਂ ਦੀ ਆ। ਮੈਂ ਕਿਹੜੇ ਹਾਲਾਤਾਂ 'ਚ ਉੱਥੋਂ ਆਈ ਹਾਂ। ਨਹੀਂ ਦਿਲ ਕਰਦਾ, ਕੋਈ ਗੱਲ ਨਹੀਂ, ਆਪੇ ਲਵਲੀ ਆਣ ਕੇ ਮਿਲ ਜਿਆ ਕਰੂਗਾ।